ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਫਤਿਹਾਬਾਦ ਨਾ ਆਟੋ ਮਾਰਕੀਟ ਦੇ ਵਿੱਚ ਬਾਈ ਕੋਲੇ ਜੌਨ ਡੀਅਰ ਖੜੇ ਨੇ, ਕੱਲੇ ਜੌਨ ਡੀਅਰ, ਸਾਰੇ ਮਾਡਲ, 4x4 ਵੀ, 2 ਵੀਲ ਵੀ। ਤੇ ਆਹ ਬਾਈ 5204 ਆ। ਕਿਹੜਾ ਮਾਡਲ ਆ ਬਾਈ ਇਹ?
9 ਮਾਡਲ ਹੈ ਜੀ।
9 ਮਾਡਲ, ਟਾਇਰਾਂ ਦਾ ਚੌਂਕੜਾ ਨਵਾਂ ਹੈ। ਕੀ ਰੇਟ ਦਾ?
4 ਲੱਖ ਰੁਪਏ।
4 ਲੱਖ, ਮੌਕੇ ਤੇ ਮਾਨਤਾਨ ਕਰ ਦਾਂਗੇ ਆਪਾਂ।
ਕਰ ਦਿਆਂਗੇ।
ਠੀਕ ਹੈ, ਕੋਈ ਰੰਗ ਪੇਂਟ ਤਾਂ ਨਹੀਂ ਹੋਇਆ ਹੋਇਆ?
ਨਾ, ਜੈਨੂਅਨ ਸਾਰਾ।
ਸਾਰਾ ਜੈਨੂਅਨ ਟਰੈਕਟਰ ਆ, ਚੱਕਿਆਂ ਚੁੱਕਿਆਂ ਦਾ ਦਿਖਾ ਦੀ। ਇੰਜਨ ਗੇਅਰ ਦਾ ਓਕੇ ਆ। ਫਤਿਹਾਬਾਦ, ਚੌਂਕੜਾ ਨਵਾਂ, ਗੁੱਡੀਅਰ ਦੇ ਟਾਇਰ ਨੇ। 5204 3 ਸਪੀਡ ਹੈ, 2 ਸਪੀਡ ਹੈ?
2 ਸਪੀਡ ਹੈ ਜੀ।
2 ਸਪੀਡ ਚ ਆ ਗਿਆ, ਪਾਵਰ ਸਟੀਅਰਿੰਗ ਹੈ। ਤੇ ਆ ਗਿਆ 5310।
ਇਹ 18 ਮਾਡਲ ਹੈ।
4 ਵੀਲ ਚ 18 ਮਾਡਲ। ਟਾਇਰ ਕਿੰਨੇ ਕੁ ਪੈਸੇ ਇਹਦੇ? 90 ਪੈਸੇ?
ਹਾਂ, 90 ਪੈਸੇ।
90 ਪੈਸੇ ਬੈਕ ਟਾਇਰ ਨੇ। ਇਹਦਾ 4 ਸਪੀਡ ਚ ਆ ਗਿਆ ਨਾ? 4 ਸਪੀਡ ਹੈ?
ਨਾ, 3 ਸਪੀਡ ਹੈ।
3 ਸਪੀਡ ਹੈ। ਤੇ ਕੋਈ ਇੱਥੇ ਤਾਂ ਨਹੀਂ ਰੰਗ ਪੇਂਟ ਹੈਗਾ? ਕੋਈ ਰੰਗ ਪੇਂਟ ਨਹੀਂ, ਸਾਰਾ ਓਰੀਜਨਲ ਟਰੈਕਟਰ ਹੈ। ਕੀ ਰੇਟ ਦਾ ਬਾਈ ਇਹ?
8.25 ਲੱਖ ਰੁਪਏ।
8.25 ਲੱਖ ਰੁਪਈਆ ਬਾਈ ਹੋਰੀ ਮੰਗਦੇ ਆ, ਮੌਕੇ ਤੇ ਕਰ ਦੇਣਗੇ ਮਾਨਤਾਨ। 18 ਮਾਡਲ। ਤੇ ਅੱਗੇ ਆ ਗਿਆ 5310। ਕਈ ਵੀਰਾਂ ਦੇ ਮੈਸੇਜ ਫੋਨ ਆਏ ਸੀ ਵੀ ਪੁਰਾਣਾ ਮਾਡਲ 5310 ਕੋਈ ਕਾਲੇ ਢਿੱਡ ਵਾਲਾ ਮਿਲ ਜੇ।
ਰੀਪੇਂਟ ਹੈ ਸਾਰਾ।
6 ਮਾਡਲ ਆ, ਰੀਪੇਂਟ ਆ, ਸਾਰਾ ਪੇਂਟ ਹੋਇਆ ਹੋਇਆ। ਬਾਈ ਕਹਿੰਦਾ ਵੀ ਸਾਰਾ ਪੇਂਟ ਹੋਇਆ ਹੋਇਆ, ਕਾਲੇ ਢਿੱਡ ਵਾਲਾ ਜੌਨ ਡੀਅਰ LT model, 3 speed ਚ ਆਉਂਦਾ ਇਹ। ਟਾਇਰ ਫਰੰਟ ਵਾਲੇ ਨਵੇਂ ਨੇ, ਬੈਕ ਵਾਲੇ 80 85 ਪੈਸੇ ਨੇ। ਬਾਈ ਕਹਿੰਦਾ ਵੀ ਸਾਰਾ ਰੀਪੇਂਟ ਆ। ਇੰਜਨ ਗੇਅਰ ਦਾ ਓਕੇ ਆ?
ਓਕੇ ਜੀ।
ਇੰਜਨ ਗੇਅਰ ਦਾ ਓਕੇ ਆ। 6 ਮਾਡਲ ਆ ਨਾ ਬਾਈ? ਨੰਬਰ ਹਰਿਆਣਾ?
ਹਰਿਆਣਾ।
ਕਿੰਨੇ ਹੈ?
3,65,000।
3,65,000 ਬਾਈ ਕਹਿੰਦਾ, ਮੌਕੇ ਤੇ ਕਰਾਂਗੇ ਮਾਨਤਾਨ। LT model. 5050D, 5050D ਕਿਹੜਾ ਮਾਡਲ ਆ ਗਿਆ?
ਇਹ 18 ਮਾਡਲ ਹੈ ਜੀ, 5.25 ਲੱਖ ਰੁਪਏ।
18 ਮਾਡਲ, 5.25 ਲੱਖ ਬਾਈ ਹੋਰੀ ਮੰਗਦੇ ਆ। ਰੰਗ ਰੂਪ ਦਾ ਸਾਰਾ ਓਕੇ ਆ, ਕੋਈ ਇਹਦੇ ਰੀਪੇਂਟ ਵਗੈਰਾ ਨਹੀਂ ਹੈਗਾ। ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ ਇਹਦੇ 80 85 ਪੈਸੇ, ਫਰੰਟ ਵੀ। ਤੇ ਅੱਗੇ ਆ ਗਿਆ 5036।
ਇਹ ਤਾਂ ਅੱਗੇ ਲਿਖ ਰੱਖਿਆ ਬਾਈ ਰੇਟ।
17 ਮਾਡਲ, 3,95,000 ਡਿਮਾਂਡ ਹੈ। 90 95 ਪੈਸੇ ਟਾਇਰ ਬੈਕ ਹੈ। ਰੰਗ ਪੇਂਟ ਦਾ ਸਾਰਾ ਜੈਨੂਅਨ ਹੈ। ਉੱਥੋਂ ਮੀਟਰ ਮੂਟਰਾਂ ਤੋਂ ਦਿਖਾ ਦੀ। ਇੰਜਨ ਗੇਅਰ ਦੀ ਗਾਰੰਟੀ ਆ ਬਾਈ ਹੋਰਾਂ ਕੋਲੇ। ਫਤਿਹਾਬਾਦ ਆਟੋ ਮਾਰਕੀਟ ਟਰੈਕਟਰ ਖੜੇ ਨੇ ਜੌਨ ਡੀਅਰ। ਇਹ ਹੈਗਾ ਫਾਰਮ ਟਰੈਕ, ਫਰੰਟ ਟਾਇਰ ਨਵੇਂ ਨੇ ਤੇ ਬੈਕ ਟਾਇਰ ਹੈਗੇ ਨੇ ਇਹਦੇ 60 ਕੁ ਪੈਸੇ। 45 ਦਾ ਫਾਰਮ ਟਰੈਕ, ਡਬਲ ਕਲੱਚ ਦੇ ਵਿੱਚ ਹੈ। ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਮਾਡਲ ਦਾ ਨਹੀਂ ਇਹਦਾ ਦਿਸ ਰਿਹਾ ਯਾਰ।
2.5 लाख रुपया।
ਕਿਹੜਾ ਮਾਡਲ ਹੈ ਇਹ?
10 ਮਾਡਲ, 2.5 ਲੱਖ ਰੁਪਏ।
10 ਮਾਡਲ ਹੈ, 2.5 ਲੱਖ ਰੁਪਈਆ ਬਾਈ ਮੰਗਦਾ, ਮੌਕੇ ਤੇ ਮਾਣ ਤਾਣ ਕਰੂਗਾ। ਤੇ ਇਹ ਹੈਗਾ 5310, 18 ਮਾਡਲ, 5.5 ਲੱਖ ਬਾਈ ਮੰਗਦਾ ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ।
18 ਮਾਡਲ ਹੈ, 5.5 का। ਇਹ ਲੈ ਕੇ ਕੋਈ ਨਹੀਂ ਖੜੇ, ਅੱਗੇ ਹੀ ਖੜੇ ਕਰੇ ਬਸ।
ਦਿਖਾ ਦੀ, A to Z ਚੀਜ਼ ਨਾਲ ਦੀ ਆ, ਕੋਈ ਰੀਪੇਂਟ ਵਗੈਰਾ ਨਹੀਂ ਹੈਗਾ। ਤੇ ਉਹ ਫੇਰ ਆ ਗਿਆ ਪੁਰਾਣਾ ਮਾਡਲ ਨਾ, ਕਾਲੇ ਢਿੱਡ ਵਾਲਾ ਜੌਂਡੀਅਰ ਫੇਰ ਆ ਗਿਆ 5310, 5310। ਟਾਇਰ ਤਾਂ ਖਤਮ ਹੀ ਮੰਨੋ। ਕੀ ਰੇਟ ਦਾ ਬਾਈ?
3.5 लाख का।
ਮਾਡਲ ਕਿਹੜਾ?
6 6।
6 ਮਾਡਲ, 3.5 ਲੱਖ ਬਾਈ ਮੰਗਦਾ। ਬੈਕ ਤੋਂ ਵੀ ਦਿਖਾ ਦੀ ਇਹਦੇ, ਕਨੋਪੀ ਕਨੂਪੀ ਲੱਗੀ ਹੋਈ ਆ, ਸਾਰਾ ਓਕੇ ਆ। ਸ਼ੋਅ ਬਦਲੀ ਹੋਈ ਆ ਇਹਦੀ? ਸ਼ੋਅ ਨਵੀਂ ਲਾਈ ਆ ਬਾਈ ਕਹਿੰਦਾ, ਦੱਸ ਕੇ ਦੇਵਾਂ ਬਾਈ ਕਹਿੰਦਾ ਜਿਹੜੀ ਚੀਜ਼ ਹੈਗੀ ਆ। ਜਾਇਜ਼ ਜਿਹੇ ਰੇਟ ਦਾ ਟਾਇਰ ਪਾਉਣੇ ਪੈਣਗੇ, ਬਾਕੀ ਓਕੇ ਆ। 5049।
ये 15 ਮਾਡਲ है, 3.25 लाख रुपया।
15 ਮਾਡਲ, 3.25 ਲੱਖ ਦਾ ਬਾਈ ਹੋਰੀ ਕਹਿੰਦੇ ਦੇ ਦਾਂਗੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਟਾਇਰਾਂ ਟੂਰਾਂ ਦਾ ਗੱਗੀ ਦਿਖਾ ਦੀ, ਰੰਗ ਪੇਂਟ ਦਾ ਦਿਖਾ ਦੀ। ਇਹਦੇ ਕੋਈ ਰੀਪੇਂਟ ਤਾਂ ਨਹੀਂ ਹੈਗਾ?
ना ना।
ਨਾਲ ਦਾ ਸਾਰਾ ਕੁਝ ਜੈਨੂਅਨ ਆ। ਤੇ ਅੱਗੇ ਆਇਆ 5310 ਜੌਂਡੀਅਰ।
मैंने
ਇਹ ਕਿਹੜਾ ਮਾਡਲ ਆ ਗਿਆ ਬਾਈ?
ये 18 है जी।
18 ਮਾਡਲ, ਕੀ ਰੇਟ ਦਾ?
5.25 लाख।
5.25 ਲੱਖ ਬਾਈ ਹੋਰੀ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਰੰਗ ਰੂਪ ਦਾ ਟਰੈਕਟਰ ਸੋਹਣਾ ਹੈ। 5050 ਡੀ ਕਿਹੜਾ ਮਾਡਲ ਆ ਬਾਈ ਇਹ?
ये 19 है, 5.25 का।
19 ਮਾਡਲ ਆ, 5.25 ਲੱਖ ਬਾਈ ਹੋਰੀ ਮੰਗਦੇ ਆ। ਰੰਗ ਪੇਂਟ ਦਾ ਸਾਰਾ ਓਰੀਜਨਲ ਆ। ਟਾਇਰਾਂ ਦੀ ਗੱਲ ਕਰੀਏ, 50 55 ਪੈਸੇ ਟਾਇਰ ਬੈਕ ਵਾਲੇ ਆ। ਤੇ ਬਾਈ ਰੰਗ ਰੂਪ ਦਾ ਦਿਖਾ ਦੀ, ਓਕੇ ਆ। ਮੌਕੇ ਤੇ ਬਾਈ ਹੋਰੀ ਮਾਣ ਤਾਣ ਕਰ ਦੇਣਗੇ। ਅੱਗੇ ਹੈਗਾ 52
ये 6 मॉडल है, 2 लाख रुपये में।
5203, 6 ਮਾਡਲ ਹੈ। ਕੀ ਰੇਟ ਦਾ?
2 लाख रुपये में।
2 ਲੱਖ ਰੁਪਈਆ ਬਾਈ ਹੋਰੀ ਮੰਗਦੇ ਆ। ਸਾਰਾ ਓਰੀਜਨਲ ਆ ਇਹ?
ਜੈਨੂਅਨ ਸਾਰਾ।
ਸਾਰਾ ਓਰੀਜਨਲ ਆ। ਬਾਈ ਹੋਰੀ ਕਹਿੰਦੇ ਮੌਕੇ ਤੇ ਆ ਕੇ ਇੱਥੇ ਗੱਲਬਾਤ ਕਰ ਲਿਓ, ਮਾਣ ਤਾਣ ਕਰ ਦੇਣਗੇ।
ये 14 मॉडल है।
14 ਮਾਡਲ, 5038, ਚੌਂਕੜਾ ਨਵਾਂ, 3,30,000।
3,30,000 रुपये। 3.30।
ਹਰਿਆਣਾ ਨੰਬਰ ਹੈ, 3,30,000 ਬਾਈ ਹੋਰੀ ਮੰਗਦੇ ਆ। ਤੇ ਇਹ ਹੈਗਾ 12 12 ਮਾਡਲ, 5038 ਡੀ, 2.5 ਲੱਖ ਰੁਪਈਆ ਬਾਈ ਹੋਰੀ ਮੰਗਦੇ ਆ।
12 ਮਾਡਲ ਹੈ। 12, 2.5 ਲੱਖ।
ਤੇ ਰੰਗ ਰੂਪ ਦਾ ਬਈ ਪੂਰਾ ਸੋਹਣਾ। ਤੇ ਅੱਗੇ ਹੈਗਾ 5210 ਗੇਅਰ ਪ੍ਰੋ 4 ਵੀਲ ਡਰਾਈਵ ਚ,
23 ਮਾਡਲ ਹੈ ਜੀ, 9.25 ਲੱਖ।
23 ਮਾਡਲ ਹੈ, 9.25 ਲੱਖ ਰੁਪਈਆ ਬਾਈ ਹੋਰੀ ਮੰਗਦੇ ਆ। ਟਾਇਰ ਨਵੇਂ ਨੇ 90 95 ਪੈਸੇ ਤੇ ਰੰਗ ਰੂਪ ਦਾ ਸਾਰਾ ਓਰੀਜਨਲ ਆ, ਨਾਲ ਦਾ ਰੰਗ ਪੇਂਟ ਆ ਸਾਰਾ। ਤੇ ਬੈਕ ਤੋਂ ਵੀ ਦਿਖਾ ਦੀ ਗੱਗੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, 4 ਵੀਲ ਡਰਾਈਵ ਆ ਗਿਆ। ਕਿਸੇ ਨੇ ਜੌਂਡੀਅਰ ਦੇ ਜਿਹੜੇ ਸ਼ੌਕੀਨ ਆ, ਜਿਹਨੇ ਜੌਂਡੀਅਰ ਲੈਣਾ ਹਨਾ, ਉਹ ਇੱਥੇ ਬਾਈ ਹੋਰਾਂ ਕੋਲੇ ਜ਼ਰੂਰ ਆ ਕੇ ਵਿਜ਼ਿਟ ਕਰਿਓ। ਤੇ ਸਹੀ ਜਿਹੇ ਰੇਟ ਦੇ ਟਰੈਕਟਰ ਨੇ। ਫਤਿਹਾਬਾਦ ਟਰੈਕਟਰ ਮੰਡੀ, ਜੌਂਡੀਅਰ ਹੀ ਖੜੇ ਨੇ ਬਾਈ ਕੋਲੇ ਸਾਰੇ। ਕੋਈ ਵੀ ਜੌਂਡੀਅਰ ਟਰੈਕਟਰ ਲੈਣਾ, ਬਾਈ ਨਾਲ ਆ ਕੇ ਇੱਥੇ ਗੱਲਬਾਤ ਜ਼ਰੂਰ ਕਰਿਓ।